ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ ਦੇ ਸਾਲਾਨਾ ਪੇਪਰ ਪੰਜਾਬੀ ਏ ਮਾਰਚ 2024 ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜਿਹੜੇ ਬੱਚੇ ਨਵੇਂ ਜੁੜੇ ਨੇ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾ, ਸੁੰਦਰ ਲਿਖਾਈ ਲਈ ਰਾਖਵਾਂ। ਦੂਜਾ ਪ੍ਰਸ਼ਨ, ਵਸਤੂਨਿਸ਼ਠ ਪ੍ਰਸ਼ਨ, ਭਾਗ ਊੜਾ। ਊੜਾ ਪ੍ਰਸ਼ਨ ਹੈ ਪਹਿਲਾ, ਕਾਲੀਦਾਸ ਦੇ ਨਾਟਕਾਂ ਦਾ ਅੰਤ ਕਿਸ ਤਰ੍ਹਾਂ ਦਾ ਹੈ? ਇਹਦਾ ਉੱਤਰ ਆਊਗਾ ਜੀ ਸੁਖਾਂਤ। ਦੂਜਾ ਪ੍ਰਸ਼ਨ ਆੜਾ, ਮੇਰੇ ਵੱਡੇ ਵਡੇਰੇ ਨਿਬੰਧ ਵਿੱਚ ਬਾਬਿਆਂ ਦੀ ਛੋਟੀ ਭੈਣ ਕਿਸ ਫਸਲ ਦੇ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ? ਇਹਦਾ ਉੱਤਰ ਆਊਗਾ ਜੀ ਜੁਆਰ। ਤੀਜਾ ਪ੍ਰਸ਼ਨ, ਚੰਡੀ ਦੀ ਵਾਰ ਪੜ੍ਹਨ ਉਪਰੰਤ ਕਿਹੜਾ ਭਾਵ ਉਪਜਦਾ ਹੈ? ਇਹਦਾ ਉੱਤਰ ਆਊਗਾ ਜੀ ਵੀਰ। ਵੀਰ ਰਸ ਜਾਂ ਭਾਵ ਉਪਜਦਾ ਚੰਡੀ ਦੀ ਵਾਰ ਨੂੰ ਪੜ੍ਹ ਕੇ। ਉਸ ਤੋਂ ਬਾਅਦ ਸੱਸਾ, ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਇਹਦਾ ਉੱਤਰ ਆਊਗਾ ਜੀ ਹਕੀਕੀ। ਹਕੀਕੀ ਇਸ਼ਕ ਦੀ ਗੱਲ ਕਰਦਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਭਾਗ ਆੜਾ ਹਾਹਾ, ਨਾਇਕ ਇਕਾਂਗੀ ਵਿੱਚ ਇਕਾਂਗੀ ਦਾ ਨਾਇਕ ਕਿਸ ਚੀਜ਼ ਦੀ ਪ੍ਰਾਪਤੀ ਲਈ ਭਟਕ ਰਿਹਾ ਸੀ? ਇਹਦਾ ਉੱਤਰ ਆਊਗਾ ਜੀ ਨੌਕਰੀ ਦੀ ਪ੍ਰਾਪਤੀ ਲਈ ਭਟਕ ਰਿਹਾ ਸੀ। ਉਸ ਤੋਂ ਬਾਅਦ ਕੱਕਾ, ਸੰਤ ਸਿੰਘ ਸੇਖੋਂ ਦਾ ਇਕਾਂਗੀ ਦੂਜਾ ਵਿਆਹ ਵਿੱਚ ਨਿਹਾਲ ਕੌਰ ਦੂਜੇ ਵਿਆਹ ਦਾ ਡਰਾਵਾ ਕਿਸ ਨੂੰ ਦਿੰਦੀ ਹੈ? ਇਹਦਾ ਉੱਤਰ ਆਊਗਾ ਜੀ ਮਨਜੀਤ ਕੌਰ ਨੂੰ। ਮਨਜੀਤ ਕੌਰ ਇਹਦੀ ਨੂੰਹ ਹੈ, ਉਹ ਆਪਣੀ ਨੂੰਹ ਨੂੰ ਦੂਜੇ ਵਿਆਹ ਦਾ ਡਰਾਵਾ ਦਿੰਦੀ ਹੈ। ਉਸ ਤੋਂ ਬਾਅਦ ਖੱਖਾ, ਬਾਗੀ ਦੀ ਧੀ ਕਹਾਣੀ ਦਾ ਸਮਾਂ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਆਜ਼ਾਦੀ ਦੀ ਲਹਿਰ ਵਾਲਾ। ਇਹਦਾ ਉੱਤਰ ਆਊਗਾ ਆਜ਼ਾਦੀ ਦੀ ਲਹਿਰ ਵਾਲਾ। ਉਸ ਤੋਂ ਬਾਅਦ ਗੱਗਾ, ਧਰਤੀ ਹੇਠਲਾ ਬਲਦ ਕਹਾਣੀ ਵਿੱਚ ਕਿਹੜੇ ਦੇਸ਼ ਨਾਲ ਲੜਾਈ ਦਾ ਜ਼ਿਕਰ ਹੈ? ਇਹਦਾ ਉੱਤਰ ਆਊਗਾ ਜੀ ਜਾਪਾਨ।
ਜਾਪਾਨ। ਉਸ ਤੋਂ ਬਾਅਦ ਭਾਗ ਈੜੀ ਘੱਗਾ, ਇੱਕ ਹੋਰ ਨਵਾਂ ਸਾਲ ਵਿੱਚ ਨਾਵਲ ਵਿੱਚ ਕਿਹੜਾ ਸ਼ਾਇਰ ਮਜ਼ਦੂਰਾਂ, ਕਿਸਾਨਾਂ ਬਾਰੇ ਕਵਿਤਾ ਲਿਖਣ ਦੀ ਗੱਲ ਕਰਦਾ ਹੈ? ਇਹਦਾ ਉੱਤਰ ਆਊਗਾ ਜੀ ਪਰਵੇਜ਼। ਪਰਵੇਜ਼। ਉਸ ਤੋਂ ਬਾਅਦ ਙੰਙਾ, ਇੱਕ ਹੋਰ ਨਵਾਂ ਸਾਲ ਨਾਵਲ ਵਿੱਚ ਕਿਸ ਰਾਜ ਦੀ ਗੱਲ ਕੀਤੀ ਗਈ ਹੈ? ਇਹਦਾ ਉੱਤਰ ਆਊਗਾ ਜੀ ਲੋਕ ਰਾਜ। ਜੀ ਤੀਜਾ ਪ੍ਰਸ਼ਨ, ਕੋਈ ਦੋ ਕਾਵਿ ਬੰਦ ਦਿੱਤੇ ਜਾਣਗੇ ਸਾਹਿਤਮਾਲਾ ਦੇ ਵਿੱਚੋਂ ਤੇ ਦੋਨਾਂ ਦੇ ਵਿੱਚੋਂ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਜਿਵੇਂ ਇਹਨਾਂ ਨੇ ਦਿੱਤਾ ਊੜਾ, ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ। ਇਹ ਕਾਵਿ ਟੋਟਾ ਜਿਹੜਾ ਆਪਣੇ ਕਿੱਸਾ ਕਾਵਿ ਦੇ ਵਿੱਚੋਂ ਲਿਆ ਗਿਆ। ਕਿੱਸਾਕਾਰ ਹੈਗਾ ਹਾਸ਼ਮ ਸ਼ਾਹ ਤੇ ਕਿੱਸੇ ਦਾ ਨਾਮ ਹੈ ਸੱਸੀ ਪੁੰਨੂ। ਇਹਨਾਂ ਸਤਰਾਂ ਦੇ ਵਿੱਚ ਕਵੀ ਹੈ ਜਿਹੜਾ ਉਹ ਸੱਸੀ ਦੀ ਹਾਲਤ ਨੂੰ ਬਿਆਨ ਕਰਦਾ ਹੈ। ਪੁੰਨੂ ਤੋਂ ਬਾਅਦ ਸੱਸੀ ਦੀ ਕੀ ਹਾਲਤ ਹੁੰਦੀ ਹੈ ਜਦੋਂ ਉਹ ਉਹਨੂੰ ਮਾਰੂਥਲ ਦੇ ਵਿੱਚ ਲੱਭਦੀ ਹੈ। ਉਸ ਤੋਂ ਬਾਅਦ ਅੱਗੇ ਹੈਗਾ ਜੀ ਆੜਾ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ। ਇਹ ਕਾਵਿ ਟੋਟਾ ਜਿਹੜਾ ਗੁਰਮਤਿ ਕਾਵਿ ਦੇ ਵਿੱਚੋਂ ਲਿਆ ਗਿਆ, ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਦੇ ਵਿੱਚ ਦਰਜ ਹੈ। ਇਹਦੇ ਵਿੱਚ ਗੁਰੂ ਜੀ ਦੱਸਦੇ ਨੇ ਕਿ ਜੀਵ ਸਾਰੀ ਉਮਰ ਮਾਇਆ ਦੇ ਪਿੱਛੇ ਦੌੜਦਾ ਰਹਿੰਦਾ, ਪੈਸੇ ਦੇ ਪਿੱਛੇ ਦੌੜਦਾ ਰਹਿੰਦਾ ਅਤੇ ਫਿਰ ਵੀ ਜਿਸ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਜਿਹੜੇ ਮਨੁੱਖ ਦੇ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਉਹਦੀ ਜਿਹੜੀ ਜ਼ਿੰਦਗੀ ਹੈ ਉਹ ਦੁੱਖਾਂ ਤੋਂ ਦੂਰ ਹੋ ਜਾਂਦੀ ਹੈ, ਉਹਨਾਂ ਦੇ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ ਜਿਹੜੇ ਮਨੁੱਖ ਦੇ ਉੱਪਰ ਪਰਮਾਤਮਾ ਦੀ ਮਿਹਰ ਹੁੰਦੀ ਹੈ। ਇਸ ਕਰਕੇ ਤੁਸੀਂ ਕਿਸੇ ਵੀ ਕਾਵਿ ਟੋਟੇ ਦੀ ਵਿਆਖਿਆ ਕਰ ਸਕਦੇ ਹੋ, ਦੋਨਾਂ ਦੇ ਵਿੱਚੋਂ ਇੱਕ ਦੀ ਕਰਨੀ ਹੈ। ਉਸ ਤੋਂ ਬਾਅਦ ਅੱਗੇ ਚੌਥਾ ਪ੍ਰਸ਼ਨ, ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਗਭਗ 40 ਸ਼ਬਦਾਂ ਵਿੱਚ ਲਿਖੋ। ਪਹਿਲਾ ਦਿੱਤਾ ਹੋਇਆ ਜੰਗ ਦਾ ਹਾਲ ਸ਼ਾਹ ਮੁਹੰਮਦ। ਕੇਂਦਰੀ ਭਾਵ ਦੇ ਵਿੱਚ ਤੁਸੀਂ ਲਿਖਣਾ ਹੈ ਕਿ ਸਿੱਖਾਂ ਅਤੇ ਅੰਗਰੇਜ਼ਾਂ ਦੀ ਭਿਆਨਕ ਲੜਾਈ ਹੋਈ, ਜਿਹਦੇ ਵਿੱਚ ਸਿੱਖਾਂ ਨੇ ਅੰਗਰੇਜ਼ੀ ਫੌਜਾਂ ਦਾ ਬੁਰਾ ਹਾਲ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਹੋਣ ਕਰਕੇ ਸਿੱਖ ਫੌਜਾਂ ਜਿੱਤ ਕੇ ਵੀ ਹਾਰ ਗਈਆਂ। ਇਹਦੇ ਵਿੱਚ ਇਹ ਆ ਜਾਊਗਾ ਜੀ। ਉਸ ਤੋਂ ਬਾਅਦ ਦੂਜਾ ਹੈਗਾ ਆੜਾ, ਸੋ ਕਿਉ ਮੰਦਾ ਆਖੀਐ, ਗੁਰੂ ਨਾਨਕ ਦੇਵ ਜੀ ਦੀ ਰਚਨਾ, ਦੋਨਾਂ ਦੇ ਵਿੱਚ ਇੱਕ ਕਰਨੀ ਹੈ। ਸੋ ਕਿਉ ਮੰਦਾ ਆਖੀਐ ਕੇਂਦਰੀ ਭਾਵ ਦੇ ਵਿੱਚ ਆਪਾਂ ਲਿਖਾਂਗੇ। ਸੋ ਕਿਉ ਮੰਦਾ ਆਖੀਐ ਬਾਣੀ ਵਿੱਚ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਕਿ ਮਨੁੱਖ ਦਾ ਜਨਮ ਤੋਂ ਮਰਨ ਤੱਕ ਦਾ ਸੰਬੰਧ ਇਸਤਰੀ ਨਾਲ ਜੁੜਿਆ ਹੋਇਆ ਹੈ।
ਇਸਤਰੀ ਤੋਂ ਬਾਹਰ ਕੇਵਲ ਪਰਮਾਤਮਾ ਹੈ। ਰਾਜੇ ਵੀ ਇਸਤਰੀ ਤੋਂ ਜਨਮ ਲੈਂਦੇ ਹਨ। ਇਸ ਕਰਕੇ ਸਾਨੂੰ ਕਦੇ ਵੀ ਇਸਤਰੀ ਨੂੰ ਮੰਦਾ ਨਹੀਂ ਬੋਲਣਾ ਚਾਹੀਦਾ। ਇਹ ਤੁਸੀਂ ਕੇਂਦਰੀ ਭਾਵ ਦੇ ਵਿੱਚ ਲਿਖ ਦੇਣਾ। ਉਸ ਤੋਂ ਬਾਅਦ ਅੱਗੇ ਹੈਗਾ ਪੰਜਵਾਂ, ਹੇਠ ਲਿਖੇ ਲੇਖਾਂ ਵਿੱਚੋਂ ਕਿਸੇ ਇੱਕ ਦਾ ਸਾਰ। ਹਾਂਜੀ, ਦੋ ਲੇਖ ਦਿੱਤੇ ਹੋਣਗੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਲੇਖ ਦਾ ਸਾਰ ਲਿਖ ਦੇਣਾ। ਜੀ, ਅਗਲਾ ਪ੍ਰਸ਼ਨ ਛੇਵਾਂ, ਹੇਠ ਲਿਖੇ ਅਭਿਆਸੀ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਲਿਖੋ। ਚਾਰ ਪ੍ਰਸ਼ਨ ਦਿੱਤੇ ਜਾਣਗੇ, ਚਾਰਾਂ 'ਚੋਂ ਕੋਈ ਦੋ ਕਰਨੇ ਨੇ। ਪਹਿਲਾ ਦਿੱਤਾ ਹੋਇਆ ਹੈ, ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਤੋਂ ਨਾਤਾ ਕਿਉਂ ਤੋੜ ਲਿਆ? ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ ਕਿ ਇੱਕ ਵਾਰੀ ਲੇਖਕ ਦੇ ਵੱਡੇ ਵਡੇਰੇ ਛਾਪੇ ਪਿੰਡ ਵਾਲਿਆਂ ਦੇ ਘਰ ਵਿਆਹ 'ਤੇ ਗਏ। ਵਿਆਹ ਵਿੱਚ ਉਹਨਾਂ ਨੇ ਰਿਸ਼ਤੇਦਾਰਾਂ ਲਈ ਬਣਾਇਆ ਪ੍ਰਸ਼ਾਦ ਦਾ ਸਾਰਾ ਕੜਾਹਾ ਚਟਮ ਕਰ ਦਿੱਤਾ, ਜਿਸ ਤੋਂ ਬਾਅਦ ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਤੋਂ ਨਾਤਾ ਤੋੜ ਲਿਆ। ਹਾਂਜੀ, ਅਗਲਾ ਪ੍ਰਸ਼ਨ ਆੜਾ, ਅਮੀਰ ਘਰਾਂ ਵਿੱਚ ਜੇ ਕਿਸੇ ਦੀ ਸਿਹਤ ਠੀਕ ਹੁੰਦੀ ਹੈ ਤਾਂ ਨੌਕਰਾਂ ਦੀ ਹੀ ਹੁੰਦੀ ਹੈ, ਇਸ ਕਥਨ ਦੀ ਵਿਆਖਿਆ ਕਰੋ। ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਅਮੀਰ ਘਰਾਂ ਵਿੱਚ ਜੇ ਕਿਸੇ ਦੀ ਸਿਹਤ ਠੀਕ ਹੁੰਦੀ ਹੈ ਤਾਂ ਨੌਕਰਾਂ ਦੀ ਹੀ ਹੁੰਦੀ ਹੈ। ਇਹ ਕਥਨ ਬਿਲਕੁਲ ਸਹੀ ਹੈ, ਕਿਉਂਕਿ ਅਮੀਰ ਲੋਕ ਆਪ ਤਾਂ ਤੁਰਨ ਦੀ ਬਜਾਏ ਘਰ ਵਿੱਚ ਆਰਾਮ ਕਰਦੇ ਰਹਿੰਦੇ ਹਨ ਅਤੇ ਨੌਕਰ ਕੰਮ ਕਰਨ ਲਈ ਤੁਰਦੇ ਫਿਰਦੇ ਰਹਿੰਦੇ ਹਨ। ਇਸ ਕਰਕੇ ਨੌਕਰਾਂ ਦੀ ਸਿਹਤ ਠੀਕ ਰਹਿੰਦੀ ਹੈ। ਹਾਂਜੀ, ਅਗਲਾ ਪ੍ਰਸ਼ਨ ਈੜੀ, ਪ੍ਰਾਰਥਨਾ ਕਰਨ ਨਾਲ ਕੈਦੀ ਦੇ ਵਿਹਾਰ ਵਿੱਚ ਕਿਹੋ ਜਿਹੀ ਤਬਦੀਲੀ ਆਈ? ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਪ੍ਰਾਰਥਨਾ ਕਰਨ ਨਾਲ ਕੈਦੀ ਦਾ ਮਨ ਸ਼ਾਂਤ ਹੋ ਗਿਆ। ਕੈਦੀ ਪਾਠ ਕਰਨ ਦੇ ਨਾਲ ਗੁਰਬਾਣੀ ਦੇ ਅਰਥ ਸਮਝਣ ਲੱਗਿਆ। ਕੈਦੀ ਦੇ ਸੁਭਾਅ ਵਿੱਚ ਨਿਮਰਤਾ ਅਤੇ ਮਿਠਾਸ ਆ ਗਈ। ਜਿਹੜਾ ਕੈਦੀ ਸੀ, ਉਹਨੇ ਸੰਸਾਰਕ ਪਦਾਰਥਾਂ ਅਤੇ ਪਦਵੀਆਂ ਤੋਂ ਮੂੰਹ ਮੋੜ ਲਿਆ। ਹਾਂਜੀ, ਅਗਲਾ ਪ੍ਰਸ਼ਨ ਸੱਸਾ, ਬਾਬਾ ਰਾਮ ਸਿੰਘ ਜੀ ਨੇ ਜੋ ਉਪਦੇਸ਼ ਦਿੱਤੇ ਹਨ, ਉਹਨਾਂ ਨੂੰ ਸੰਖੇਪ ਵਿੱਚ ਲਿਖੋ। ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ ਕਿ ਬਾਬਾ ਰਾਮ ਸਿੰਘ ਜੀ ਨੇ ਲੋਕਾਂ ਦੀ ਰਹਿਣੀ ਬਹਿਣੀ ਨੂੰ ਵਧੀਆ ਬਣਾਉਣ, ਵਹਿਮਾਂ ਭਰਮਾਂ ਤੋਂ ਦੂਰ ਰਹਿਣ, ਅਤੇ ਸਮਾਜ ਵਿੱਚ ਔਰਤਾਂ ਨੂੰ ਮਰਦਾਂ ਬਰਾਬਰ ਰੱਖਣ ਦਾ ਉਪਦੇਸ਼ ਦਿੱਤਾ। ਹਾਂਜੀ, ਅੱਗੇ ਸੱਤਵਾਂ ਪ੍ਰਸ਼ਨ, ਦੋ ਕਹਾਣੀਆਂ ਦਿੱਤੀਆਂ ਜਾਣਗੀਆਂ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਸਾਰ ਕਰਨਾ, ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਧਰਤੀ ਹੇਠਲਾ ਬਲਦ, ਕੁਲਵੰਤ ਸਿੰਘ ਵਿਰਕ, ਆੜਾ ਮੜੀਆਂ ਤੋਂ ਦੂਰ, ਰਘੁਵੀਰ ਢੰਡ। ਇਹਨਾਂ 'ਚੋਂ ਕੋਈ ਇੱਕ ਕਹਾਣੀ ਦਾ ਸਾਰ ਲਿਖਣਾ ਆਪਣੇ ਸ਼ਬਦਾਂ 'ਚ। ਉਸ ਤੋਂ ਬਾਅਦ ਅੱਠਵਾਂ, ਕਹਾਣੀਆਂ ਦੇ ਆਧਾਰ 'ਤੇ ਪੁੱਛੇ ਗਏ ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਲਿਖੋ। ਕਹਾਣੀਆਂ ਦੇ ਵਿੱਚੋਂ ਕੋਈ ਚਾਰ ਪ੍ਰਸ਼ਨ ਦਿੱਤੇ ਜਾਣਗੇ, ਚਾਰਾਂ ਦੇ ਵਿੱਚੋਂ ਕੋਈ ਦੋ ਕਰਨੇ ਨੇ। ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਪਹਿਲਾ ਊੜਾ, ਬੰਮ ਨੂੰ ਮਾਤਾ ਦੀਨ ਨਾਲ ਕਿਸ ਗੱਲੋਂ ਈਰਖਾ ਸੀ? ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਬੰਮ ਨੂੰ ਮਾਤਾ ਦੀਨ ਨਾਲ ਇਸ ਗੱਲੋਂ ਈਰਖਾ ਸੀ ਕਿ ਉਹ ਉਸ ਦੇ ਰਾਤਬ ਵਿੱਚੋਂ ਚੋਰੀ ਕਰਦਾ ਸੀ ਅਤੇ ਉਸ ਦੇ ਹੱਕ ਖੋਹ ਰਿਹਾ ਸੀ। ਹਾਂਜੀ, ਅਗਲਾ ਪ੍ਰਸ਼ਨ ਆੜਾ, ਰਸ਼ੀਦ ਆਪਣੀ ਬਿਮਾਰੀ ਤੋਂ ਰਾਹਤ ਲੈਣ ਲਈ ਕੀ ਸ਼ੌਕ ਪਾਲਦਾ ਹੈ? ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਰਸ਼ੀਦ ਆਪਣੀ ਬਿਮਾਰੀ ਤੋਂ ਰਾਹਤ ਲੈਣ ਲਈ ਆਪਣੇ ਘਰ ਦੇ ਆਸ-ਪਾਸ ਫੁੱਲਾਂ ਦੇ ਪੌਦੇ ਲਗਾਉਂਦਾ ਹੈ, ਬਿੱਲੀ ਅਤੇ ਬਿਲੌਂਗੜਿਆਂ ਨੂੰ ਖਿਡਾਉਂਦਾ ਹੈ, ਕਬੂਤਰ ਅਤੇ ਤੋਤੇ ਪਾਲਦਾ ਹੈ, ਆਪਣੇ ਗੁਆਂਢ ਦੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਸਕੂਲ ਦਾ ਕੰਮ ਕਰਵਾਉਂਦਾ ਹੈ ਅਤੇ ਪਤੰਗ ਵੀ ਚੜ੍ਹਾਉਂਦਾ ਹੈ। ਪਤੰਗ ਚੜ੍ਹਾਉਂਦੇ ਹੋਏ ਉਸ ਦੀ ਮੌਤ ਹੋ ਜਾਂਦੀ ਹੈ। ਹਾਂਜੀ, ਅੱਗੇ ਹੈਗਾ ਈੜੀ, ਲੇਖਕ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਸੰਕੋਚ ਕਿਉਂ ਕਰ ਰਿਹਾ ਸੀ? ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਲੇਖਕ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਸੰਕੋਚ ਇਸ ਕਰਕੇ ਕਰ ਰਿਹਾ ਸੀ ਕਿ ਕਿਤੇ ਮਾਲਕ ਉਸ ਨੂੰ ਨੌਕਰੀ ਤੋਂ ਨਾ ਹਟਾ ਦੇਵੇ, ਕਿਸੇ ਸਾਥੀ ਨੇ ਉਸ ਦਾ ਸਾਥ ਨਹੀਂ ਦੇਣਾ, ਜੇਕਰ ਉਹ ਬੇਰੁਜ਼ਗਾਰ ਹੋ ਗਿਆ ਤਾਂ ਉਸ ਦਾ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਅਗਲਾ ਪ੍ਰਸ਼ਨ ਸੱਸਾ, ਮਾਸੀ ਇੰਗਲੈਂਡ ਤੋਂ ਇੰਡੀਆ ਨੂੰ ਮੁੜ ਕਿਉਂ ਪਰਤ ਆਉਣਾ ਚਾਹੁੰਦੀ ਹੈ? ਹਾਂਜੀ, ਇਹਦੇ ਉੱਤਰ ਵਿੱਚ ਆਪਾਂ ਲਿਖਾਂਗੇ, ਇੰਗਲੈਂਡ ਵਿੱਚ ਮਾਸੀ ਦਾ ਪੁੱਤਰ ਅਤੇ ਨੂੰਹ ਮਾਸੀ ਲਈ ਵਕਤ ਨਹੀਂ ਕੱਢ ਸਕੇ ਅਤੇ ਮਾਸੀ ਦੇ ਪੋਤਰੇ ਅਤੇ ਪੋਤੀਆਂ ਵੀ ਪਿਆਰ ਵਾਲਾ ਵਤੀਰਾ ਜਿਹੜਾ ਉਹ ਪੇਸ਼ ਨਹੀਂ ਕਰ ਸਕੇ, ਜਿਸ ਕਰਕੇ ਮਾਸੀ ਨੂੰ ਉੱਥੋਂ ਦਾ ਵਾਤਾਵਰਨ ਹੈ ਜਿਹੜਾ ਬੇਰੁੱਖਾ ਬੇਰੁਖੀ ਵਾਲਾ ਲੱਗਿਆ, ਜਿਸ ਕਰਕੇ ਮਾਸੀ ਸੋਚਦੀ ਸੀ ਵੀ ਕਿਤੇ ਮੈਂ ਇੱਥੇ ਘੁੱਟ-ਘੁੱਟ ਕੇ ਨਾ ਮਰ ਜਾਵਾਂ। ਇਸ ਕਰਕੇ ਮਾਸੀ ਹੈ ਜਿਹੜੀ ਉਹ ਇੰਗਲੈਂਡ ਤੋਂ ਇੰਡੀਆ ਨੂੰ ਮੁੜ ਪਰਤ ਆਉਣਾ ਚਾਹੁੰਦੀ ਸੀ। ਪ੍ਰਸ਼ਨ ਨੌਵਾਂ, ਨੌਵੇਂ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਇਕਾਂਗੀਆਂ ਦੇ ਵਿੱਚੋਂ ਕੋਈ ਦੋ ਪਾਤਰ ਦਿੱਤੇ ਜਾਣਗੇ। ਦੋਨਾਂ ਪਾਤਰਾਂ ਦੇ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਕਰਨਾ ਹੈ। ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਊੜਾ ਜ਼ੀਨਤ ਉਨ ਨਿਸਾ, ਇਕਾਂਗੀ ਜ਼ਫਰਨਾਮਾ ਵਿੱਚੋਂ ਹੈ। ਇਹਦੇ ਪਾਤਰ ਦੇ ਪੱਖ ਹੈਗੇ ਨੇ ਪਿਤਾ ਦੀ ਸੇਵਾ ਕਰਨ ਵਾਲੀ, ਪਿਤਾ ਦੀਆਂ ਗੱਲਾਂ ਤੋਂ ਨਾਰਾਜ਼, ਤੀਜਾ ਲਿਖਾਂਗੇ ਆਪਾਂ ਪਿਤਾ ਦੀਆਂ ਕਮਜ਼ੋਰੀਆਂ ਤੋਂ ਜਾਣੂ, ਚੌਥਾ ਜ਼ੁਲਮ ਨਾ ਸਹਾਰ ਸਕਣ ਵਾਲੀ। ਇਹਦੇ ਪਾਤਰ ਦੇ ਪੱਖ ਨੇ। ਉਸ ਤੋਂ ਬਾਅਦ ਅੱਗੇ ਦਿੱਤਾ ਹੋਇਆ ਆੜਾ ਥਾਣੇਦਾਰ, ਇਕਾਂਗੀ ਬੰਬ ਕੇਸ ਦਾ ਇਹ ਪਾਤਰ ਹੈ। ਇਹਦੇ ਪਾਤਰ ਚਿੱਤਰਨ ਦੇ ਪੱਖ ਹੈਗੇ ਨੇ ਬੇਸਮਝ ਅਫਸਰ, ਸਖਤ ਸੁਭਾਅ ਵਾਲਾ, ਤੀਜਾ ਆਊਗਾ ਰੋਹਬ ਪਾਉਣ ਵਾਲਾ, ਚੌਥਾ ਖੁਸ਼ਾਮਦ ਪਸੰਦ, ਪੰਜਵਾਂ ਵਿਅੰਗਮਈ ਪਾਤਰ। ਜੀ ਅੱਗੇ ਹੈਗਾ 10ਵਾਂ ਪ੍ਰਸ਼ਨ। ਆਪਾਂ ਨੂੰ ਇਕਾਂਗੀਆਂ ਦੇ ਵਿੱਚੋਂ ਕੋਈ ਦੋ ਵਾਰਤਾਲਾਪ ਦਿੱਤੇ ਜਾਣਗੇ, ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਆਪਾਂ ਨੇ ਉੱਤਰ ਲਿਖਣੇ ਨੇ। ਊੜਾ, ਮੇਰਾ ਤਾਂ ਕੋਈ ਨਹੀਂ ਕਰਦਾ ਜੀ, ਤੁਸੀਂ ਆਪਣੇ ਪੁੱਤਰ ਦੇ ਦੂਜੇ ਵਿਆਹ ਦੇ ਡਰਾਵੇ ਦਿੰਦੇ ਰਹਿੰਦੇ ਹੋ, ਪਰ ਮਾਂ ਜੀ ਮੈਂ ਮਗਰੋਂ ਨਹੀਂ ਲਹਿਣ ਵਾਲੀ ਐਡੀ ਸੌਖੀ, ਤੁਸੀਂ ਕਰੋ ਸਹੀ ਆਪਣੇ ਪੁੱਤ ਦਾ ਦੂਜਾ ਵਿਆਹ, ਮੈਂ ਤੁਹਾਡੇ ਦਰ 'ਤੇ ਸ਼ਹੀਦ ਹੋ ਕੇ ਨਾ ਮਰ ਜਾਵਾਂ। ਇਹ ਵਾਰਤਾਲਾਪ ਦਿੱਤਾ ਹੋਇਆ ਇਕਾਂਗੀ ਦੇ ਵਿੱਚ, ਦੂਜਾ ਵਿਆਹ ਇਕਾਂਗੀ ਦੇ ਵਿੱਚੋਂ ਹੈ। ਇਹਦੇ ਪ੍ਰਸ਼ਨ ਨੇ, ਇਹਨਾਂ ਦੇ ਉੱਤਰ ਲਿਖਾਂਗੇ। ਪਹਿਲਾ, ਇਹ ਸ਼ਬਦ ਕਿਸ ਇਕਾਂਗੀ ਵਿੱਚੋਂ ਲਏ ਗਏ ਹਨ? ਇਹਦਾ ਉੱਤਰ ਆਊਗਾ ਜੀ ਦੂਜਾ ਵਿਆਹ। ਦੂਜਾ ਪ੍ਰਸ਼ਨ, ਮਨਜੀਤ ਦੀ ਸੱਸ ਉਸ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਇਹਦਾ ਉੱਤਰ ਆਊਗਾ ਜੀ ਮਨਜੀਤ ਦੀ ਸੱਸ ਉਸ ਨੂੰ ਆਪਣੇ ਪੁੱਤਰ ਸੁਖਦੇਵ ਦਾ ਦੂਜਾ ਵਿਆਹ ਕਰਨ ਦਾ ਡਰਾਵਾ ਦਿੰਦੀ ਹੈ। ਤੀਜਾ ਪ੍ਰਸ਼ਨ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹਦਾ ਉੱਤਰ ਆਊਗਾ ਜੀ ਇਹ ਸ਼ਬਦ ਮਨਜੀਤ ਨੇ ਆਪਣੀ ਸੱਸ ਨਿਹਾਲ ਕੌਰ ਨੂੰ ਕਹੇ। ਜੀ ਅਗਲਾ ਵਾਰਤਾਲਾਪ ਹੈ ਆੜਾ। ਵਾਰਤਾਲਾਪ ਪੜ੍ਹਦੇ ਹਾਂ ਆਪਾਂ। ਓ ਗੋਡ, ਹਮਰਾ ਸਾਥ ਕੈਸਾ ਸ਼ੇਮਫੁਲ ਧੋਖਾ ਹੁਆ। ਆਪ ਪੰਜਾਬੀ ਲੋਕ ਕਾ ਬਰਾਦਰੀ ਯੇ ਹੋਤਾ। ਆਪ ਔਰਤ ਕੋ ਘਰ ਮੇਂ ਭੀ ਐਸਾ ਡਿਸੀਵ ਕਰਤਾ ਔਰ ਦੂਸਰਾ ਮੁਲਕ ਮੇਂ ਜਾਕਰ ਭੀ ਡਿਸੀਵ ਕਰਤਾ। ਸ਼ਰਮ ਕਾ ਬਾਤ, ਸ਼ੇਮ ਸ਼ੇਮ। ਇਸ ਵਾਰਤਾਲਾਪ ਦੇ ਪਹਿਲਾ ਪ੍ਰਸ਼ਨ ਹੈ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹਦਾ ਉੱਤਰ ਆਊਗਾ ਜੀ ਧੋਖੇ ਕਰਕੇ ਮਰਸੀ ਨੇ ਪੰਜਾਬੀਆਂ ਨੂੰ ਕਹੇ। ਦੂਜਾ ਪ੍ਰਸ਼ਨ, ਮਰਸੀ ਆਪਣੇ ਨਾਲ ਹੋਏ ਕਿਸ ਧੋਖੇ ਦੀ ਗੱਲ ਕਰਦੀ ਹੈ? ਇਹਦਾ ਉੱਤਰ ਆਊਗਾ ਜੀ, ਹਰਦੇਵ ਨੇ ਆਪਣੀ ਪਤਨੀ ਦੇ ਹੁੰਦੇ ਝੂਠ ਬੋਲ ਕੇ ਉਸ ਨਾਲ ਵਿਆਹ ਕਰਵਾ ਲਿਆ। ਤੀਜਾ ਪ੍ਰਸ਼ਨ, ਮਰਸੀ ਸ਼ਰਮ ਕਾ ਬਾਟ ਸ਼ੇਮ ਸ਼ੇਮ ਕਿਉਂ ਕਹਿੰਦੀ ਹੈ? ਇਹਦਾ ਉੱਤਰ ਆਊਗਾ ਜੀ, ਕਿਉਂਕਿ ਉਸ ਨਾਲ ਧੋਖਾ ਹੋਇਆ ਹੈ। ਇਸ ਤੋਂ ਬਾਅਦ ਅਗਲਾ ਪ੍ਰਸ਼ਨ 11ਵਾਂ, ਨਾਵਲ ਇੱਕ ਹੋਰ ਨਵਾਂ ਸਾਲ ਦੇ ਆਧਾਰ 'ਤੇ ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ ਕਰੋ। ਹਾਂਜੀ, ਆਪਣਾ ਇੱਕ ਹੋਰ ਨਵਾਂ ਸਾਲ ਨਾਵਲ ਦੇ ਵਿੱਚੋਂ ਕੋਈ ਦੋ ਪਾਤਰ ਦਿੱਤੇ ਹੋਣਗੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਚਰਿੱਤਰ ਚਿੱਤਰਨ ਕਰਨਾ ਹੈ। ਇਹਦੇ ਵਿੱਚ ਪਹਿਲਾ ਦਿੱਤਾ ਹੋਇਆ ਹੈ ਦਿਆਲਾ। ਇਹਦੇ ਪੱਖ ਹੈਗੇ ਨੇ ਚਰਿੱਤਰ ਦੇ, ਪਤਨੀ ਨਾਲ ਬੁਰਾ ਸਲੂਕ ਕਰਨ ਵਾਲਾ। ਦੂਜਾ ਆਊਗਾ ਜੀ ਇਕੱਲਾ ਰਹਿ ਕੇ ਖੁਸ਼। ਤੀਜਾ ਆਊਗਾ ਹੱਕਾਂ ਲਈ ਸੰਘਰਸ਼ ਕਰਨ ਦਾ ਚਾਹਵਾਨ। ਚੌਥਾ ਇੱਕ ਚੰਗਾ ਦੋਸਤ। ਪੰਜਵਾਂ ਰੋਮਾਂਟਿਕ ਰੁਚੀ ਵਾਲਾ। ਉਸ ਤੋਂ ਬਾਅਦ ਹੈਗਾ ਆੜਾ ਤਾਰੋ। ਇਹਦਾ ਉੱਤਰ ਆਊਗਾ ਜੀ, ਇਹਦੇ ਪੱਖ ਹੈਗੇ ਨੇ, ਪਹਿਲਾ ਇੱਕ ਸਧਾਰਨ ਔਰਤ, ਦੂਜਾ ਧੀਆਂ ਪੁੱਤਰਾਂ ਨੂੰ ਪਿਆਰ ਕਰਨ ਵਾਲੀ, ਤੀਜਾ ਪਤੀ ਦੀ ਸੇਵਾ ਕਰਨ ਵਾਲੀ, ਚੌਥਾ ਮਿਹਨਤੀ, ਪੰਜਵਾਂ ਬਿਮਾਰੀ ਦੀ ਸ਼ਿਕਾਰ, ਛੇਵਾਂ ਘਰ ਦੀ ਗਰੀਬੀ ਤੋਂ ਪਰੇਸ਼ਾਨ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।